ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਗੱਬਣ ਵੈੜ ਆ ਤੇ ਇੱਕ ਵੱਛੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਰਨਦੀਪ ਸਿੰਘ, ਪਿੰਡ ਚੜੈਕ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ?
83600 ਪੂਰਾ 80929।
ਠੀਕ ਹੈ ਜੀ, ਦੋ ਨਗ ਆ ਜੀ ਅੱਜ।
ਅੱਜ ਦੋ ਨਗ ਆ, ਹਾਂਜੀ।
ਠੀਕ ਹੈ ਜੀ, ਇਧਰੋਂ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਜੀ। ਠੀਕ ਹੈ ਜੀ, ਸਮਾਂ ਕਿੰਨਾ ਕੁ ਲੈਂਦੀ ਹੈ?
ਹਾਂਜੀ। ਬਾ 5 ਤੋਂ 4 ਦਿਨ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਹਿਲੇ ਸੂਏ ਇਹਨਾਂ ਨੇ ਚੂਆ ਬਾਈ 17 ਲੀਟਰ।
17 ਲੀਟਰ ਜੀ।
ਹਾਂਜੀ।
ਥਣਾਂ ਦੀ ਡਨ ਆ ਜੀ?
ਡਨ ਡਨ।
ਠੰਡੀ ਸੀਲ ਆ ਜੀ ਪੂਰੀ?
ਠੰਡੀ ਸੀਲ ਪੂਰੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਦਿਨ 5-4 ਲੈ ਜੂ। ਬਾਕੀ ਅੰਗ ਕ੍ਰੋਸ ਆ ਵੀਰੇ, ਫੈਟ ਆਊ ਚੰਗੀ, ਗਰਮੀ ਰਹਿਤ ਨਾ ਕੀ ਕਹਿ ਸਕਦੇ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ। 17 ਲੀਟਰ ਮਾਲਕਾਂ ਨੇ ਦੱਸਿਆ ਕਿ ਆਪਣਾ ਚੋਇਆ ਵਾ ਵੀਰੇ, ਜਿਹੜੇ ਹਿਸਾਬ ਨਾਲ ਤਿਆਰੀ ਆ, ਹੱਕ ਵੀ ਆ ਦੇਣ ਦਾ, ਚੰਗੀ ਆ ਵੈੜ, ਸਮੀ ਪਲੀ ਵੀ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰੂ ਜਾ ਪਸ਼ੂ, ਬਾਕੀ ਸੋਹਣਾ ਮੋਟਾ ਥਣ ਆ, ਮੱਝਾਂ ਵਰਗਾ ਦੁੱਧ ਵੀ ਇਹਦਾ ਕਰਮ ਵਾਲੀ ਦਾ ਮੱਝਾਂ ਵਰਗਾ ਹੀ ਹੋਊਗਾ ਸੰਘਣਾ। ਦਿਨ 5-4 ਹਜੇ ਲੈ ਜੂਗੀ ਜੀ। ਥਣ ਤੁਸੀਂ ਦੇਖ ਸਕਦੇ ਹੋ, ਇਧਰਲੀ ਸਾਈਡ ਤੋਂ ਵੀ ਕਰ ਲਓ ਚੈੱਕ ਜੀ। ਚੰਗੇ ਥਣ, ਮੋਟਾ, ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਥਣਾਂ ਦੀ ਵੀ ਫੁੱਲ ਗਾਰੰਟੀ।
ਫੁੱਲ ਗਾਰੰਟੀ। ਪਿਛਲੇ ਸੂਏ ਦੀ ਆ ਵੱਛੀ ਬਈ, ਇਹਦੇ ਨਾਲ ਹੀ ਆ।
ਅੱਛਾ, ਇਹ ਆ ਵੱਛੀ ਇਹ?
ਇਹਦੀ ਵੀ ਵੱਛੀ ਆ ਪਿਛਲੇ ਸੂਏ ਦੀ। ਉਹਨਾਂ ਨੇ ਆਪਾਂ ਨੂੰ ਨਾਲ ਹੀ ਦਿੱਤੀ ਸੀ ਤੇ ਨਾਲ ਹੀ ਆਪਾਂ ਦੇ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਵੀਰੇ, ਤੇ ਨਾਲ ਹੀ ਦੇਣੀ ਆ। ਇਹ ਇਕੱਠਾ ਹੀ ਮੁੱਲ ਕਰਨਾ ਕਿ ਇਕੱਠਾ ਹੀ ਕਰਨਾ ਦੋਨਾਂ ਦਾ ਹੀ?
ਨਾ ਨਾ, ਇਕੱਠਾ ਹੀ ਕਰ ਲਾਂਗੇ ਮੁੱਲ ਬਾਈ।
ਕਿੰਨਾ ਮੁੱਲ?
ਮੁੱਲ ਤਾਂ ਬਾਈ ਭਾਵੇਂ 55 ਕਰਾ ਲਾ, 60 ਕਰਾ ਲਾ, 53,000 ਦੀਆਂ ਦੇ ਦਾਂਗੇ ਦੋਨੇ ਹੀ।
53,000 ਜਾਣੀ ਜਿੰਨਾ ਮਾਲਕਾਂ ਤੋਂ ਆਈ ਉਹਨਾਂ ਨੇ ਵੀ ਦੋਨੇ ਦੇਤੀਆਂ, ਆਪਾਂ ਵੀ ਦੋਨੇ ਦੇ ਦਿੰਦੇ।
ਹਾਂ, ਤੇ ਆਪਾਂ ਵੀ ਦੋਨੇ ਦੇ ਦਿਆਂਗੇ।
ਠੀਕ ਹੈ ਵੀਰੇ। ਬਾਕੀ ਵੀਰੇ ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ। ਵੱਛੀ ਗਿਰ ਚ ਪੈਂਦੀ ਆ, ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਇਹਦੇ ਕੋਈ?
ਨਾ ਨਾ, ਕੋਈ ਨਹੀਂ ਵੀਰੇ।
ਠੀਕ ਹੈ ਵੀਰੇ, ਚੰਗੀ ਆ ਵੱਛੀ, ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਖੁੱਲ ਗਈ ਆ। ਤੇ ਜਿਹਨੂੰ ਨਗ ਕੋਈ ਪਸੰਦ ਆਊਗਾ ਨੰਬਰ ਠੀਕ ਹੈ ਵੀਰੇ, ਸੀਲ ਸਲੱਗ ਵੀ ਪੂਰੀ ਆ, ਬੇਫਿਕਰ ਹੋ ਜਾਓ।
ਬਾਕੀ ਠੰਡੀ ਸੀਲ ਪੂਰੀ ਆ ਬਈ, ਕੋਈ ਗੱਲ ਨਹੀਂ।
53,000 ਦੀ ਸਮੇਤ ਵੱਛੀ ਤੁਹਾਨੂੰ ਵੈੜ ਮਿਲ ਜੂਗੀ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।